ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਦੀ ਵੀਡੀਓ ਬੜੀ ਖਾਸ ਆ, ਖਾਣ ਪੀਣ ਦੇ ਨਾਲ ਸੰਬੰਧਿਤ ਆ। ਆਪਾਂ ਖੜੇ ਆ ਫਗਵਾੜੇ ਚਾਹਲ ਨਗਰ, ਬਿਲਕੁਲ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ ਨਾਲ, ਤੇ ਤੁਹਾਨੂੰ ਅੱਜ ਬਹੁਤ ਵਧੀਆ ਰੈਸਟੋਰੈਂਟ ਤੋਂ ਲੈ ਕੇ ਆਏ, ਤੁਹਾਨੂੰ ਲੈ ਕੇ ਚੱਲਦੇ ਅੰਦਰ u cafe. ਤੇ ਆਓ ਤੁਹਾਨੂੰ ਉਹਦਾ ਵਿਊ ਸਾਰਾ ਦਿਖਾਉਂਦੇ ਆ ਜੀ, ਤੇ ਅੰਦਰ ਸਿਟਿੰਗ ਕਿੰਨੀ ਸੋਹਣੀ ਆ, ਕਿੰਨਾ ਸੋਹਣਾ ਖਾਣ ਨੂੰ ਮਿਲਦਾ, ਸਭ ਕੁਝ ਤੁਹਾਨੂੰ ਦਿਖਾਉਂਦੇ ਆ। ਆਓ ਚੱਲੀਏ ਅੰਦਰ। ਲਓ ਜੀ, ਬੜੀ ਸੋਹਣੀ ਐਂਟਰੀ ਆ, u cafe the board ਲੱਗਾ ਹੋਇਆ ਉਧਰ ਪੰਜਾਬੀ ਦੇ ਵਿੱਚ ਤੇ ਇੱਧਰ ਇੰਗਲਿਸ਼ ਦੇ ਵਿੱਚ ਵੱਡਾ ਵੱਡਾ ਲਿਖਿਆ u cafe, ਤੇ ਹੰਡਰਡ ਪਰਸੈਂਟ ਵੈਜੀਟੇਰੀਅਨ ਆ। ਤੇ ਬਾਈ ਹੁਣਾਂ ਦਾ ਨੰਬਰ ਲਿਖਿਆ ਹੋਇਆ ਅਠਾਨਵੇਂ ਸੱਤ ਸੌ ਪੈਂਹਠ ਚਾਰ ਜ਼ੀਰੋ ਜ਼ੀਰੋ ਚਾਰ ਨੌਂ। ਲਓ ਜੀ, ਇੰਗਲਿਸ਼ ਪੰਜਾਬੀ ਕਰਤੀ ਮਿਕਸ ਆਪਾਂ, ਤੇ ਆਹ ਦੇਖੋ ਕਿੰਨਾ ਸੋਹਣਾ ਵਿਊ ਆ। ਲਓ ਜੀ, ਚੱਲਦੇ ਆ ਅੰਦਰ ਤੇ ਆਹ ਖੋਲ ਲਿਆ ਗੇਟ ਆਪਾਂ, ਤੇ ਇੱਥੇ ਆਉਂਦੇ ਹੀ ਸੋਹਣੀ ਜਿਹੀ ਸਿਟਿੰਗ ਕੀਤੀ ਹੋਈ ਹੈ, ਛੋਟੀ ਛੋਟੀ ਦੋ ਦੋ ਕੁਰਸੀਆਂ ਲੱਗੀਆਂ ਹੋਈਆਂ। ਇੱਧਰ ਮਿੱਕੀ ਮਾਊਸ ਬੱਚਿਆਂ ਦੀ ਕਾਰਟੂਨ ਦੀਆਂ ਫੋਟੋਆਂ, ਤੇ ਅੰਦਰ ਆਉਂਦੇ ਹੀ ਕਾਊਂਟਰ ਆ, ਬਾਈ ਹੁਣੀ ਬੈਠੇ ਕਾਊਂਟਰ ਸਿੰਘ ਸਾਹਿਬ, ਤੇ ਇੱਧਰ ਜੇ ਕੋਈ ਠੰਡਾ ਵੰਡਾ ਪੀਣਾ ਤਾਂ ਸਾਰਾ ਕੁਝ ਨਾਲ ਆ। ਤੇ ਬਾਬਾ ਦੀਪ ਸਿੰਘ ਦੀ ਫੁੱਲ ਕਿਰਪਾ ਆ, ਬਾਬਾ ਜੀ ਦਾ ਫੁੱਲ ਹੱਥ ਆ ਭਾਈ ਸਾਹਿਬ ਤੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਆ ਭਾਜੀ?
ਬਹੁਤ ਵਧੀਆ ਮਹਾਰਾਜ ਕਿਰਪਾ ਜੀ।
ਹੋਰ ਫੇਰ ਚੱਲੀ ਜਾਂਦਾ ਕੰਮ ਕਾਰ ਵਧੀਆ?
ਮਹਾਰਾਜ ਕਿਰਪਾ ਜੀ।
ਭਾਈ ਨਾਂ ਦੱਸ ਦਿਓ ਇੱਕ ਵਾਰ ਆਪਣਾ।
ਭਾਈ ਮੇਰਾ ਨਾਮ ਅਮਰਜੀਤ ਸਿੰਘ।
ਅਮਰਜੀਤ ਸਿੰਘ ਹੈ ਇਹ ਬਾਬਾ ਜੀ ਸਾਡੇ ਅਮਰਜੀਤ ਸਿੰਘ, ਤੇ ਰੈਸਟੋਰੈਂਟ ਬਾਈ ਉਹਨਾਂ ਨੇ ਬਣਾਇਆ ਘਰ ਦੇ ਵਿੱਚ, ਬੜਾ ਸੋਹਣਾ ਕਨਸੈਪਟ ਆ, ਹਰ ਚੀਜ਼ ਦੇਖਣ ਵਾਲੀ ਆ।
ਹਾਂਜੀ ਬਾਬਾ ਜੀ।
ਆਹ ਦੇਖੋ ਜੀ ਛੱਤ, ਦੂਜਾ ਕਰਾਂ ਹਾਂ ਜੀ, ਛੱਤ ਦੇਖੋ ਕਿੰਨਾ ਸੋਹਣਾ ਵਾਲਪੇਪਰ ਲਾ ਕੇ ਟੌਹਰੀ ਛੱਤ ਬਣਾਈ ਆ ਐਂਟਰੀ ਤੇ ਹੀ। ਜਦੋਂ ਆਪਾਂ ਅੱਗੇ ਵਧਦੇ ਹਾਂ, ਇੱਧਰ ਮਜੀਟੋ ਦਾ ਕਾਊਂਟਰ ਲੱਗਾ ਹੋਇਆ, ਕੋਈ ਮਜੀਟੋ ਪੀਣਾ ਸਾਰੇ ਲੱਗੇ ਹੋਏ ਆ ਲਾਈਨ ਦੇ ਵਿੱਚ। ਤੇ ਆਹ ਲਓ ਜੀ, ਲਾਈਟਿੰਗ ਸ਼ਾਈਟਿੰਗ ਦੇਖੋ, ਹਰ ਚੀਜ਼ ਕਿੰਨੀ ਸੋਹਣੀ ਆ। ਬਾਈ ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਸਾਰੀ ਸਿਟਿੰਗ ਕੀਤੀ ਆ। ਤੇ ਇੱਧਰ ਲੱਗਿਆ ਹੋਇਆ ਜੀ ਕਿਚਨ, ਕਿਚਨ ਵਾਲੇ ਲੱਗੇ ਹੋਏ ਬੜੇ ਸਾਫ ਸਫਾਈ ਦੇ ਨਾਲ, ਲੋਕਾਂ ਦੇ ਲਈ ਸਮਾਨ ਬਣਾਉਣ ਜੋ ਜੋ ਖਾਣਾ ਆ। ਤੇ ਆਹ ਲਓ, ਆਹ ਵਾ ਜੀ ਸਿਟਿੰਗ, ਆਹ ਸੀਗਾ ਬਾਈ ਹੁਣਾਂ ਦਾ ਡਰਾਇੰਗ ਰੂਮ, ਤੇ ਬਾਈ ਹੁਣਾਂ ਡਰਾਇੰਗ ਰੂਮ ਦੇ ਵਿੱਚ ਦੇਖੋ ਕਿੰਨੀ ਸੋਹਣੀ ਸਿਟਿੰਗ ਕੀਤੀ ਆ, ਸੋਫੇ ਲੱਗੇ ਹੋਏ ਆ, ਵਧੀਆ ਟੇਬਲ, ਇੱਧਰ ਐਲ ਸੀ ਡੀ ਲੱਗੀ ਹੋਈ ਆ। ਤੇ ਆਹ ਦੇਖੋ ਵਾਲ ਦੇਖੋ ਤੁਸੀਂ, ਕਿਆ ਸੋਹਣਾ ਕਨਸੈਪਟ ਬਣਾਇਆ ਆ ਬਾਈ ਹੁਣਾਂ ਦੇ। ਗੱਲਬਾਤ ਲਾਈਟਿੰਗ ਦੀ ਦੇਖੋ, ਪ੍ਰੋਫਾਈਲ ਦੇ ਨਾਲ ਸੋਹਣੀ ਲਾਈਟ ਬਣੀ ਹੋਈ ਆ। ਇੱਧਰ ਲੱਗੇ ਹੋਏ ਆ ਸ਼ੀਸ਼ੇ, ਤੇ ਤੁਸੀਂ ਖਿੱਚ ਸਕਦੇ ਸੋਹਣੀਆਂ ਸੋਹਣੀਆਂ ਫੋਟੋਆਂ। ਲਓ ਜੀ, ਉਸ ਤੋਂ ਬਾਅਦ ਆਪਾਂ ਪਹੁੰਚੇ ਜੀ ਬਾਈ ਹੁਣਾਂ ਦੀ ਲੌਬੀ ਦੇ ਵਿੱਚ। ਇਹ ਬਾਈ ਹੁਣਾਂ ਦੀ ਲੌਬੀ ਸੀਗੀ, ਲੌਬੀ ਨੂੰ ਵੀ ਉਹਨਾਂ ਨੇ ਚੇਂਜ ਕਰਕੇ ਇੱਕ ਰੂਮ ਬੈੱਡਰੂਮ ਨਾਲ ਉਹਨੂੰ ਵੀ ਸੋਹਣਾ ਹਾਲ ਬਣਾ ਦਿੱਤਾ। ਤੇ ਹਰ ਚੀਜ਼ ਜਿਹੜੀ ਨਾ ਇੰਨੀ ਮਨ ਨੂੰ ਮੋਹ ਰਹੀ ਸੀ ਕਿ ਦਿਲ ਕਰਦਾ ਸੀ ਬਾਈ ਇੱਥੇ ਬੈਠੇ ਰਹੀਏ। ਤੇ ਠੰਡੀ ਠੰਡੀ ਹਵਾ ਮਾਰ ਰਹੇ ਸੀ ਇੱਥੇ ਦੇ ਏਸੀ, ਗਰਮੀ ਵਿੱਚ ਪੂਰਾ ਸ਼ਿਮਲੇ ਦਾ ਆਨੰਦ ਲੈ ਰਹੇ ਆ। ਤੇ ਆਹ ਦੇਖੋ ਕਨਸੈਪਟ, ਆ ਸ਼ੀਸ਼ੇ ਤੇ ਕੀਤੀ ਕਲਾਕਾਰੀ ਬਾਹਲੀ ਮਨ ਨੂੰ ਭਾਉਂਦੀ ਸੀਗੀ। ਆਹ ਕੰਧ ਨੂੰ ਸ਼ਿੰਗਾਰਿਆ ਪਿਆ ਬਾਈ ਹੁਣਾਂ ਨੇ, ਦੇਖੋ ਲੱਕੜਾਂ ਦੇ ਨਾਲ, ਇਹ ਵੇਸਟ ਲੱਕੜਾਂ ਨੂੰ ਵਰਤਿਆ ਗਿਆ। ਤੇ ਇੱਧਰ ਦੇਖੋ ਆਹ ਕੰਧ, ਉਹ ਤੋਂ ਵੀ ਕਹਿਰ, ਇਹਦੇ ਵਿੱਚ ਗ੍ਰੀਨ ਗਰਾਸ ਤੇ ਲਾਈਟਿੰਗ ਨਾਲ ਮੈਚਿੰਗ ਕੀਤੀ ਹੋਈ ਆ ਤੇ ਜਿਹੜੀ ਛੱਤ ਆ ਉਹ 'ਤੇ ਵੀ ਲੱਕੜਾਂ ਨਾਲ ਬਹੁਤ ਸੋਹਣਾ ਫੱਟੀਆਂ ਦੇ ਨਾਲ ਤਿਆਰ ਕੀਤਾ ਹੋਇਆ ਕਨਸੈਪਟ ਆ। ਇੱਧਰ ਬਾਈ ਹੁਣੀ ਸਾਡੇ ਨਾਲ ਆਏ ਆ, ਜੱਸਾ ਭਾਜੀ ਸੈਲਡ ਮਾਸਟਰ ਤੋਂ, ਨਾਲ ਸਾਡਾ ਸੁਖਜਿੰਦਰ ਸਿੰਘ, ਇੱਧਰ ਨਾਲ ਸਾਡੇ ਰਜਿੰਦਰ ਭਾਜੀ। ਭਾਜੀ, ਕੀ ਹਾਲ ਚਾਲ ਆ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਲੱਗਾ ਇੱਥੇ ਆ ਕੇ ਭਾਜੀ?
ਬਹੁਤ ਵਧੀਆ ਭਾਈ, ਸਿੰਘ ਨੇ ਮਿਹਨਤ ਕੀਤੀ ਆ, ਘਰ ਨੂੰ ਹੀ ਐਡਜਸਟ ਕੀਤਾ।
ਬਹੁਤ ਆਨੰਦ ਹੈ ਜੀ।
ਘਰ ਨੂੰ ਐਡਜਸਟ ਕੀਤੀ, ਸਭ ਤੋਂ ਵੱਡੀ ਗੱਲ ਆ।
ਜ਼ਬਰਦਸਤ।
ਤੇ ਆਹ ਦੇਖੋ ਜੀ, ਆਹ ਵੀ ਵਾਲ ਦੇਖ ਲਈਏ, ਬਾਈ ਹੁਣਾਂ ਨੇ ਬੜਾ ਸੋਹਣਾ ਲਿਖਿਆ ਨੋ ਫਾਰਮਰਸ ਨੋ Food, ਜਿੱਥੋਂ ਸਾਰੀ ਗੱਲਬਾਤ ਚੱਲਦੀ ਆ। ਇੱਧਰ ਗਰਮਾ ਗਰਮ ਕਾਫੀ, ਇੱਧਰ ਲੈਮਨ ਤੇ ਇੱਧਰ ਸ਼ੇਕ। ਬਾਈ ਹੁਣੀ ਕਹਿੰਦੇ ਪਹਿਲਾਂ ਦਿਖਾ ਦਿਓ। ਆਹ ਦੇਖੋ you cafe no farmer no food, ਇੱਥੇ ਵੀ ਲੋਗੋ ਲੱਗਾ ਹੋਇਆ ਆ।
No farmer no food ਇੱਥੇ।
ਬਹੁਤ ਵਧੀਆ ਉਪਰਾਲਾ ਆ ਕਿਉਂਕਿ ਫਾਰਮਰ ਸਾਰੀ ਚੀਜ਼ ਸ਼ੁਰੂ ਹੁੰਦੀ ਆ। ਤੇ ਇੱਥੇ ਲਿਖਿਆ ਹੋਇਆ u cafe. ਤੇ ਹੁਣ ਕਰਦੇ ਆ ਖਾਣ ਪੀਣ ਦੀ ਗੱਲ। ਬਾਈ ਹੁਣੀ ਪੀ ਰਹੇ ਸ਼ੇਕ। ਭਾਜੀ, ਕਿੱਦਾਂ ਸ਼ੇਕ?
ਬਹੁਤ ਆਨੰਦ ਆ ਜੀ, ਬਹੁਤ ਵਧੀਆ।
ਕਿਹੜਾ ਸ਼ੇਕ ਬਣਵਾਇਆ ਸੀ?
ਇਹ ਬਟਰ ਸਕੋਚ ਹੈ ਜੀ।
ਲਓ ਜੀ, ਬਟਰ ਸਕੋਚ ਕਿੱਦਾਂ ਦਾ ਲੱਗਾ ਫੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਆਨੰਦ ਆ? ਬਾਕੀ ਗੱਲਾਂ ਬਾਤਾਂ ਜੱਸੇ ਭਾਈ ਨਾਲ ਆਪਾਂ ਆਰਡਰ ਕੀਤਾ ਹੋਇਆ ਖਾਣ ਪੀਣ ਤੇ ਕਰਦੇ। ਤਾਂ ਸੁਖਜਿੰਦਰ ਭੁੱਖ ਦਾ ਮਾਰਿਆ, ਦੇਖੋ ਅੱਖਾਂ ਬੰਦ ਹੋਣ ਡਈਆਂ ਆ। ਹੁਣ ਆਰਡਰ ਆਊਗਾ ਤਾਂ ਫੇਰ ਤੁਹਾਨੂੰ ਦਿਖਾਉਂਦੇ ਆ ਬੰਦਾ ਸ਼ੇਰ ਬਣਦਾ। ਲਓ ਬਾਈ ਜੀ, ਆਪਾਂ ਆਰਡਰ ਕੀਤਾ ਸੀ। ਭਾਜੀ, ਕੀ ਆ, ਸਾਨੂੰ ਦੱਸ ਦਿਓ ਇਹ।
ਇਹ ਹਨੀ ਚਿੱਲੀ ਪਟਾਟੋ ਆਰਡਰ ਕੀਤਾ ਸੀ। ਬਹੁਤ
ਹਨੀ ਚਿਲੀ ਪਟਾਟੋ ਆ। ਦੇਖੋ ਗੱਲਬਾਤ ਕਿੰਨੀ ਸੋਹਣੀ, ਇਹਦੀ ਡਰੈਸਿੰਗ ਕਿੰਨੀ ਕੀਤੀ ਵਧੀਆ। ਤੇ ਨਾਲ ਆਪਣੇ ਲਈ ਆਇਆ ਜੀ ਗਾਰਲਿਕ ਬ੍ਰੈਡ। ਕਿਆ ਬਾਤ ਆ। ਤੇ ਹੁਣ ਭੱਖ ਦੇ ਮਾਰਿਆ, ਖਾਓ ਹੁਣ, ਆਹ, ਟੁੱਟ ਕੇ ਪੈ ਜਾਓ। ਕਿੱਦਾਂ ਭਾਜੀ ਰਿਵਿਊ?
ਰੁਕ ਜਾਓ, ਫੋਟੋ ਖਿੱਚ ਲਈ ਇੱਕ।
ਬਹੁਤ ਵਧੀਆ ਭਾਈ।
ਬਹੁਤ ਵਧੀਆ। ਮੈਂ ਕੀ ਬਹੁਤ ਸੋਹਣਾ ਆ ਰਿਹਾ ਯਾਰ, ਕਿਆ ਬਾਤ ਹੈ। ਚੱਕ ਦਿਓ ਫੱਟੇ ਹੁਣ।
ਚੱਕ ਦਿਓ ਜੀ, ਚੱਕ ਦਿਓ, ਦੇ ਦਿਓ ਗੇੜਾ।
ਹਨੀ ਚਿਲੀ ਪਟਾਟੋ ਆਪਾਂ ਪਾ ਲਿਆ ਪਲੇਟ ਦੇ ਵਿੱਚ ਤੇ ਪਹਿਲੀ ਬਾਈਟ ਲੈਣ ਲੱਗੇ ਆ ਜੀ, ਫਿਰ ਤੁਹਾਨੂੰ ਦੱਸਦੇ ਕਿਹੋ ਜਿਹਾ ਆ। ਅਮੇਜ਼ਿੰਗ, ਬਹੁਤ ਵਧੀਆ ਸਵਾਦ ਆ। ਸ਼ਹਿਦ ਪਾਇਆ ਹੋਇਆ, ਪੰਜਾਬੀ ਦੱਸ ਦਈਏ ਪੰਜਾਬੀਓ, ਸ਼ਹਿਦ ਪਾਇਆ ਵਿੱਚ, ਨਾਲ ਪਾਈਆਂ ਮਿਰਚਾਂ, ਨਾਲ ਪਿਆਜ਼ ਪਾ ਕੇ ਕਿਆ ਰੈਸਪੀ ਬਣਾਈ ਆ। ਆਲੂ, ਆਹਾ ਹਾ, ਨਜ਼ਾਰੇ ਆ ਗਏ। ਆ ਕੇ ਖਾ ਕੇ ਦੇਖਿਓ, ਹੋਰ ਬਹੁਤ ਕੁਛ ਆ। ਲਓ ਜੀ, ਆਪਾਂ ਇੱਥੇ u cafe ਵਿੱਚ ਆ ਕੇ ਚਾਰ ਚੀਜ਼ਾਂ ਕੀਤੀਆਂ ਟਰਾਈ, ਜਿਨ੍ਹਾਂ ਵਿੱਚ ਸੀਗਾ ਇੱਕ ਮੋਜੀਟੋ, ਦੂਜਾ ਕੀਤਾ ਆਪਾਂ butterscotch shake, honey chilli potato ਤੇ ਆਪਣੀ ਗਾਰਲਿਕ ਬ੍ਰੈਡ। ਤੇ ਚਾਰ ਚੀਜ਼ਾਂ ਦਾ ਅਮੇਜ਼ਿੰਗ ਸੀਗੀਆਂ। ਤੁਸੀਂ ਆ ਕੇ ਕਦੇ ਵੀ ਫਗਵਾੜੇ ਆਓ, ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ ਬਿਲਕੁਲ ਨਾਲ ਹੈ u cafe, ਆ ਕੇ ਟਰਾਈ ਕਰਿਓ ਤੇ ਫਗਵਾੜੇ ਵਾਲਿਓ ਬਹੁਤ ਸਵਾਦ ਆ। ਆਹ ਚੀਜ਼ ਆ, ਜ਼ਰੂਰ ਟਰਾਈ।